ਅੱਜ ਇੱਕ ਡਾਕਟਰ ਮਨਮੋਹਨ ਸਿੰਘ, ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ, ਉਹਨਾਂ ਦੀ ਇੱਕ ਤਸਵੀਰ ਜਿਹੜੀ ਆ ਉਹ ਵਾਇਰਲ ਹੋ ਰਹੀ ਆ ਸੋਸ਼ਲ ਮੀਡੀਆ ਦੇ ਉੱਤੇ, ਜਿੱਥੇ ਉਹਨਾਂ ਦੀ ਛੇੜਛਾੜ ਕਰਕੇ ਉਹਨਾਂ ਦੀ ਦਸਤਾਰ ਜਿਹੜੀ ਆ ਉਹ ਹਟਾ ਕੇ ਔਰ ਉਹ ਫੋਟੋ ਵਾਇਰਲ ਕੀਤੀ ਜਾ ਰਹੀ ਹੈ। ਇਹ ਬੜੇ ਅਫਸੋਸ ਦੀ ਗੱਲ ਹੈ, ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਕੱਲ ਦਰਬਾਰ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਇੱਕ ਵੀਡੀਓ ਬਣਾਈ, ਜਿਸ ਦੇ ਵਿੱਚ ਉੱਥੇ ਦਿਖਾਇਆ ਗਿਆ ਕਿ ਉੱਥੇ ਬਹੁਤ ਸਾਰਾ ਪਾਣੀ ਆ ਗਿਆ ਔਰ ਉਹ ਸੱਚਖੰਡ ਦੀ ਜੋ ਇਮਾਰਤ ਹੈ, ਜੋ ਅਹ, ਪਵਿੱਤਰ ਸਥਾਨ ਹੈ, ਉਹ ਢਹਿ ਢੇਰੀ ਹੋ ਗਿਆ। ਇਹ ਇਸ ਤਰੀਕੇ ਦੀਆਂ ਜੋ ਹਰਕਤਾਂ ਹੋ ਰਹੀਆਂ, ਕਿਉਂਕਿ ਕੱਲ ਵੀ ਅਸੀਂ ਸਾਈਬਰ ਕ੍ਰਾਈਮ ਨੂੰ ਔਰ ਸਾਰੀਆਂ ਏਜੰਸੀਆਂ ਨੂੰ ਕੱਲ ਕੰਪਲੇਂਟ ਭੇਜੀ ਆ ਔਰ ਜੋ ਲਿੰਕ ਹੈ ਉਹ ਵੀ ਅਸੀਂ ਨਾਲ ਸਬਮਿਟ ਕੀਤਾ ਹੈ ਔਰ ਅਸੀਂ ਚਾਹੁੰਦੇ ਸੀ ਕਿ ਉਸ ਦੇ ਉੱਤੇ ਵੀ ਐਕਸ਼ਨ ਹੁੰਦਾ, ਲੇਕਿਨ ਅੱਜ ਇਹ ਨਵੀਂ ਚੀਜ਼ ਜਿਹੜੀ ਸਾਹਮਣੇ ਦੇਖਣ ਨੂੰ ਮਿਲ ਗਈ ਆ, ਇਹ ਬੜੀ ਅਫਸੋਸ ਦੀ ਗੱਲ ਹੈ, ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਸੋ ਮੈਂ ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਔਰ ਜਿੰਨੀਆਂ ਵੀ ਏਜੰਸੀਆਂ ਹੈ, ਚਾਹੇ ਉਹ ਸੀਬੀਆਈ ਹੈ, ਚਾਹੇ ਐਨਆਈਏ ਹੈ, ਚਾਹੇ ਦਿੱਲੀ ਪੁਲਿਸ ਹੈ ਜਾਂ ਹੋਰ ਸਟੇਟਾਂ ਦੀਆਂ ਪੁਲਿਸ ਹੈ, ਇਸ ਗੱਲ ਦੇ ਉੱਤੇ ਧਿਆਨ ਦੇਣ, ਕਿਉਂਕਿ ਇਸ ਦੇ ਨਾਲ ਇੱਕ ਸਮਾਂ ਐਸਾ ਆਏਗਾ ਜਿਸ ਦੇ ਨਾਲ ਜੋ ਸੈਂਟੀਮੈਂਟਸ ਹੈ ਸਿੱਖਾਂ ਦੇ, ਉਹ ਹਰ ਰੋਜ਼ ਜਿਹੜੇ ਆ ਉਹ ਹਰਟ ਹੋ ਰਹੇ ਆ। ਐਸੀਆਂ ਹਰਕਤਾਂ ਸੋਸ਼ਲ ਮੀਡੀਆ ਦੇ ਉੱਤੇ ਕੀਤੀਆਂ ਜਾ ਰਹੀਆਂ। ਸੋ ਇਹ ਕਿਸੇ ਵੀ ਸੂਰਤ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਸ ਦੇ ਉੱਤੇ ਸਰਕਾਰ ਸਖਤ ਤੋਂ ਸਖਤ ਐਕਸ਼ਨ ਲਵੇ ਔਰ ਚਾਹੇ ਇਹ A I ਦੀ ਮਦਦ ਦੇ ਨਾਲ ਕੀਤਾ ਜਾ ਰਿਹਾ, ਚਾਹੇ ਇੰਟੈਂਸ਼ਨਲੀ ਕੀਤਾ ਜਾ ਰਿਹਾ, ਜਿਸ ਵੀ ਤਰੀਕੇ ਦੇ ਨਾਲ ਇਹ ਸਿੱਖ ਕੌਮ ਦੀਆਂ ਜੋ ਜੋ ਭਾਵਨਾਵਾਂ ਹੈ ਉਸ ਨੂੰ ਬੜੀ ਬੁਰੀ ਤਰ੍ਹਾਂ ਦੇ ਨਾਲ ਠੇਸ ਪਹੁੰਚ ਰਹੀ ਹੈ ਇਹਨਾਂ ਚੀਜ਼ਾਂ ਦੇ ਨਾਲ। ਸੋ ਮੈਂ ਇਸ ਕਰਕੇ ਇੱਕ ਵਾਰੀ ਫੇਰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ, ਗ੍ਰਹਿ ਮੰਤਰੀ ਸਾਹਿਬ ਨੂੰ, ਜਿਹੜੇ ਕਿ ਸਿੱਖਾਂ ਦੀ, ਸਿੱਖ ਧਰਮ ਦੀ, ਸਿੱਖ ਗੁਰੂਆਂ ਦੀ ਬਹੁਤ ਸ਼ਰਧਾ ਰੱਖਦੇ ਆ, ਭਾਵਨਾ ਰੱਖਦੇ ਆ, ਮੈਂ ਉਹਨਾਂ ਦੇ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਇਸ ਵੱਲੇ ਵਿਸ਼ੇਸ਼ ਤੌਰ ਦੇ ਉੱਤੇ ਧਿਆਨ ਦੇ ਕੇ ਔਰ ਇਸ ਨੂੰ ਠੱਲ ਪਾਈ ਜਾਏ। ਅਸੀਂ ਆਪਣੇ ਲੈਵਲ ਦੇ ਉੱਤੇ ਜਿਹੜੀ ਆ ਇਹ ਕਾਰਵਾਈ, ਲੀਗਲ ਕਾਰਵਾਈ ਹਰ ਉਸ ਸੈਕਸ਼ਨ ਦੇ ਉੱਤੇ ਕਰਦੇ ਆ ਜੋ ਵੀ ਹੁੰਦਾ ਹੈ, ਪਰ ਇਹ ਅ, ਮੈਂ ਸਮਝਦਾ ਕਿ ਇਹਦੇ ਉੱਤੇ ਬਹੁਤ ਅ, ਬਰੀਕੀ ਦੇ ਨਾਲ ਜਿਹੜਾ ਲੀਗਲ ਐਕਸ਼ਨ ਜਿਹੜਾ ਲੈਣ ਦੀ ਲੋੜ ਹੈ।